ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ
ਨਹੀਂ, ਸਤਿ ਸ੍ਰੀ ਅਕਾਲ ਤੇ ਠੀਕ ਵਾ, ਤੇ ਚੋਰੀ ਚੋਰੀ ਕੀ ਕਰੀ ਜਾਂਦੀ ਆਣ ਕੇ?
ਚੋਰੀ ਚੋਰੀ ਮੈਂਗੋ ਸ਼ੇਕ ਬਣਾਉਣ ਲੱਗੀ ਆ।
ਹੈ, ਮੈਂਗੋ ਸ਼ੇਕ ਬਣਾਉਣ ਲੱਗੀ, ਮੈਂਗੋ ਸ਼ੇਕ।
ਆ ਭਾਬੀ ਕਹਿੰਦੀ ਅੰਬ ਨਹੀਂ ਮੈਂ ਖਾਣੇ ਚਿੱਟੇ ਚਿੱਟੇ, ਤੇ ਮੈਂ ਭਾਬੀ ਨੂੰ ਕਿਹਾ ਅੰਬ ਖਾਣੇ ਕਿਉਂ ਨਹੀਂ, ਇਹਨਾਂ ਦਾ ਮੈਂ ਜੂਸ ਬਣਾ ਲੈਂਦੀ ਆ।
ਅੱਛਾ, ਠੀਕ ਆ।
ਭਾਬੀ ਵੀ ਐਟਮਾਂ ਲਾ ਦਿੰਦੀ ਆ ਕਿ ਇਹ ਚਿੱਟੇ ਅੰਬ ਆ, ਲਾਲ ਅੰਬ ਨਹੀਂ ਗੇ।
ਇਹ ਹੁਣ ਆਪਣੇ ਜੋਗਾ ਬਣਾਉਣੀ, ਸਾਰਿਆਂ ਜੋਗਾ
ਆਪਣਾ ਆਪਣੇ ਜੋਗਾ ਹੀ ਬਣਾਉਂਗੀ ਹੁਣ ਮੈਂ,
ਸਾਰਿਆਂ ਵਾਸਤੇ ਬਣਾਉਂਗੀ ਗਾ।
ਹੈ?
ਹੁਣ ਦੱਸ ਰਾਜ।
ਆਪਣੇ ਜੋਗਾ ਹੀ ਬਣਾਉਂਗੀ ਹੁਣ ਮੈਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਾਜਵਿੰਦਰ, ਇਹ ਹੁਣ ਸਾਡੇ ਵਾਸਤੇ ਵੀ ਬਣਾਉਣ ਲੱਗੀ ਆ?
ਤੁਹਾਨੂੰ ਕੱਲਿਆਂ ਨੂੰ ਜੀ। ਵੇਖੋ ਹੁਣ ਕੀ ਕਰਦੀ ਐ ਇਹ।
ਤੁਸੀਂ ਪੀਣਾ ਵਾ? ਤੁਸੀਂ ਪੀ ਲੈਂਦੇ ਆ?
ਤੇ ਲੈ ਹਾਏ ਹਾਏ, ਸਾਨੂੰ ਦੁਖਦਾ ਵਾ, ਸਾਡੇ ਕਿਹੜੀ ਦਾੜ ਪੀੜ ਹੋਣ ਡਈ ਹੈ? ਹੈਂ?
ਤੁਸੀਂ ਵੀ ਪੀ ਲਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ।
ਮੈਂ ਅੰਬ ਕੱਟੇ ਸੀ ਸਵੇਰੇ।
ਸਵੇਰੇ
ਇਹ ਕਰਨ ਲੱਗੀ ਸੀ ਧੋਖਾ।
ਮੈਂ ਪਹਿਲਾਂ ਤਾਂ ਮੈਂ ਆਖਿਆ ਚੱਲ ਡੰਗਰਾਂ ਸੁੱਟ ਦਿੰਦੀ ਆ, ਫੇਰ ਮੈਂ ਸੋਚਿਆ ਵੀ
ਨਹੀਂ ਮਿੱਠੇ ਆ।
ਹਾਂ,
ਚੱਲ ਰਾ- ਰਾਜਿੰਦਰ।
ਅਸਲ 'ਚ ਨਾ ਇਹ ਮੈਂ ਪਰਸੋਂ ਲੈ ਕੇ ਆਇਆ ਹਾਂ ਮੈਂਗੋ ਸ਼ੇਕ ਵਾਸਤੇ ਹੀ, ਤੇ ਇਹਨੂੰ ਮੈਂ ਮੈਡਮ ਨੂੰ ਕਿਹਾ ਵੀ
ਹਾਂ,
ਸਵਾਦ ਵਾ, ਐਵੇਂ ਸੁੱਟਣ ਲੱਗੀ ਤੂੰ।
ਇੱਕ ਮੈਨੂੰ ਆਂਟੀ ਨੇ ਦਿੱਤਾ ਸੀ ਅੰਬ, ਤੇ ਇਹ ਦੋ ਆਪਾਂ ਲਿਆਂਦੇ ਸੀ, ਤੇ ਉਹ ਇੱਕ ਹੈਗਾ ਹਜੇ ਹੋਰ।
ਆ ਏਦਾਂ ਕਰ,
ਉਹ ਤਾਂ ਰਾਤ ਨੂੰ ਰੋਟੀ ਖਾਣੀ।
ਹਾਂ,
ਉਹ ਪੂਨਮ ਵਾਂਗੂ ਗਿਟਕ ਫੜ ਤੇ ਚੱਟੀ ਚੱਲ।
ਆਹੋ
ਉਹ ਬੜੀ ਗਲਤ ਚੂਪਦੀ ਆ।
ਇਹ ਆਂਟੀ ਉਹ ਜਿਹੜੇ ਵਾਲ ਜੇ ਮਰ ਦੰਦਾਂ 'ਚ ਫਸ ਜਾਂਦੇ ਆ ਮੇਰੇ,
ਬੜਾ
ਹੂੰ।
ਹਨਾ, ਗਿਟਕ ਦੇ ਵਾਲ ਜੇ।
ਆਹੋ, ਪਰ ਕਈ ਹੁੰਦੇ ਆ ਜਿਹੜੇ ਇਹਨਾਂ ਦੇ ਸ਼ੇਰੇ ਬੰਬੀ ਦੇ ਅੰਬ ਨਾ ਰਾਜੂ, ਤੁਹਾਡੇ ਵਾਲੀ ਬੰਬੀ ਦੇ ਬਹੁਤ ਮਿੱਠਾ ਅੰਬ ਆ
ਮਿੱਠੇ ਹੀ ਹੋ
ਸੱਚੀ।
ਲੱਗੇ ਆ।
ਬਹੁਤ।
ਲੱਗੇ ਆ।
ਅੰਬ ਕਿਤੇ ਉਹਨਾਂ ਪੱਤਾ ਨਹੀਂ ਜਿੰਨਾ ਅੰਬ ਲੱਗਾ ਉਹਨੂੰ।
ਅਸੀਂ ਤੂੜੀ ਚ ਰੱਖ ਕੇ ਪਕਾਉਂਦੇ ਹੁੰਦੇ ਆ।
ਉਹ ਉਹਦੇ ਵਾਲ ਵੀ ਬੜੇ ਲੰਮੇ ਉਹਨਾਂ ਦੇ ਫਿਰ ਐ- ਉਹ ਗਿਟਕਾਂ ਦੇ ਬੜੇ ਆਂਟੀ ਅੰਬ ਮਿੱਠੇ ਆ।
ਵਾਹ, ਗੁੱਤਾਂ ਨਾ ਉਹਨਾਂ ਦੀਆਂ ਗੁੱਤਾਂ ਲੰਬੀਆਂ ਹੀ ਆ।
ਚੁੱਪ ਕਰ, ਮੈਨੂੰ ਤਾਂ ਆਪ ਵੀ ਬੜੇ ਮਿੱਠੇ ਲੱਗਣ ਡਏ।
ਮੈਂ ਨਾ ਕੱਟ ਕੇ ਨਾ, ਮੈਂ ਦੋ ਅੰਬ ਕੱਟੇ ਸਿਰ, ਪਹਿਲਾਂ ਇੱਕ ਕੱਟਿਆ, ਉਹ ਚਿੱਟਾ ਚਿੱਟਾ ਜਿਹਾ ਨਿਕਲ ਆਇਆ।
ਹੂੰ।
ਫਿਰ ਮੈਂ ਦੂਜਾ ਕੱਟਿਆ, ਉਹ ਵੀ ਚਿੱਟਾ ਚਿੱਟਾ ਨਿਕਲ ਆਇਆ। ਫਿਰ ਮੈਂ ਹਾਂ ਚੱਲ ਛੋਟਾ ਵਾ। ਫਿਰ ਮੈਂ ਸੋਚਿਆ ਬ- ਆ,
ਨਹੀਂ, ਕਿਸੇ ਦਿਨ ਬੰਬੀ ਤੇ ਬਣਾਉਣ ਚੱਲੀਏ ਵੀਡੀਓ, ਨਾਲ ਝਾੜ ਲਿਆ ਅੰਬ ਲਿਆਵਾਂਗੇ ਉੱਥੋਂ।
ਚੱਲ ਲਿਆਵਾਂਗੇ ਇੱਥੋਂ ਬਣਿਆ ਬਣਾਤਾ।
ਲੈ ਆਇਓ
ਚਾਰ ਉੱਥੇ ਬਣਿਆ ਬਣਾਇਆ ਮਿਲ ਜਾਣਾ ਆਂਟੀ।
ਹੂੰ।
ਹਾਂ,
ਤੇ ਫਿਰ ਮੈਂ ਸੋਚਿਆ ਮੈਂ ਰਾਜਵਿੰਦਰ ਬਨਾਨਾ ਸ਼ੇਕ ਦੀ ਹੈਗੀ ਆ।
ਮੈਂਗੋ ਸ਼ੇਕ,
ਮੈਂਗੋ ਸ਼ੇਕ। ਅੱਗੇ ਪਤਾ ਕੀ ਆਂਦੀ ਆਂਟੀ?
ਅੰਬਾਂ ਦਾ ਮੈਂਗੋ ਸ਼ੇਕ ਬਣਦਾ ਵਾ।
ਆਂਦੀ ਆਂਦੀ ਰਾਜਵਿੰਦਰ ਏਦਾਂ ਕਰੀ ਤੂੰ, ਮੈਂ ਨਾ ਮੈਂ ਅੰਬ ਲਿਆਂਦੇ ਸੀ ਚਿੱਟੇ ਚਿੱਟੇ ਨਿਕਲੇ, ਤੂੰ ਲੈ ਕੇ ਲੈ ਜੀ ਘਰ ਤੇ ਉਹਨਾਂ ਦਾ ਨਾ ਬਨਾਨਾ ਸ਼ੇਕ ਬਣਾਵੀਂ ਜਾ ਕੇ।
ਕੀ ਕਰੇ ਵਿਚਾਰੀ।
ਹਾਂਜੀ।
ਅਸਲ 'ਚ ਦੀਦੀ ਬਨਾਨਾ ਸ਼ੇਕ ਦਾ ਮੈਂਗੋ ਸ਼ੇਕ, ਮੈਂਗੋ ਸ਼ੇਕ ਦਾ ਬਨਾਨਾ ਸ਼ੇਕ ਬਣਾ ਦਿੰਦੀ ਆ।
ਬਨਾਨਾ ਸ਼ੇਕ ਬਣਾਉਂਦੀ।
ਯਾਰ ਮੇਰੇ ਦਿਮਾਗ 'ਚ ਹੀ ਨਹੀਂ ਆਇਆ, ਮੈਂ ਕਿਹਾ ਦੋ ਚਿੱਟੇ ਚਿੱਟੇ ਅੰਬ ਨਿਕਲੇ ਆ, ਘਰ ਜਾ ਕੇ ਤੇ ਬਨਾਨਾ ਸ਼ੇਕ ਬਣਾ।
ਉਹੀ ਬਣ ਜਾਣਾ।
ਮੈਂ ਤੇ ਇਹਦਾ ਭਲਾ ਸੋਚਿਆ, ਮੈਂ ਦੋ ਅੰਬ ਲੈ ਦੀ ਹਨਾ ਵੀ।
ਨਹੀਂ, ਮੈਂ ਤੇ ਇਹਨੂੰ ਆਖਿਆ ਖਰਬੂਜਿਆਂ ਨਾਲ ਬਣਾਵਾਂਗੇ ਰਾਤ ਨੂੰ ਖਰਬੂਜਾ ਸ਼ੇਕ, ਦੁੱਧ ਹੀ ਪਾ ਕੇ ਬੜਾ ਸਵਾਦ ਬਣਦਾ ਜੀ।
ਦੂਜਾ।
ਬਨਾਨਾ ਸ਼ੇਕ ਇਹ ਵੀ ਲਾਲ ਤੇ ਆ ਵੀ ਲਾਉਣੇ, ਜਿਹੜਾ ਮਰਜ਼ੀ ਲਾਈ ਜਾਓ।
ਹਾਂ, ਮੈਂ ਪੀਤਾ ਬੜੀ ਵਾਰੀ। ਨਹੀਂ ਨਹੀਂ, ਮੈਂ ਬੜੀ ਵਾਰੀ ਬਣਾ ਕੇ ਪੀਤਾ ਵਾ, ਖਰਬੂਜਾ ਬਹੁਤ ਮਜ਼ਾ ਆਉਂਦਾ।
ਹੂੰ।
ਇਹਦੇ ਵਿੱਚ ਪਪੀਤਾ ਵੀ ਪਾ ਲਈਏ ਤਾਂ ਬੜਾ ਸਵਾਦ ਬਣਦਾ।
ਤੇ ਚਾਹੇ ਫਿਰ ਕਈ ਵਾਰੀ ਆਈਟਮ
ਯਾਰ ਇੱਕ ਵਾਰੀ ਮੈਂ ਪਪੀਤੇ ਦਾ ਬਣਾ ਲਿਆ, ਖਰੇ ਪਪੀਤਾ ਜ਼ਿਆਦਾ ਪਾ ਲਿਆ, ਉਹ ਜਦੋਂ ਨੂੰ ਮੈਂ ਪੀਣ ਲੱਗੀ ਉਹ ਪਪੀਤਾ ਤਾਂ ਨੂੰ ਆ ਗਿਆ ਉੱਬਲ ਕੇ।
ਉਹ ਤੂੰ ਪਪੀਤਾ ਜ਼ਿਆਦਾ ਦੁੱਧ ਘੱਟ ਪਾਇਆ ਸੀ।
ਆਹੋ।
ਚਾਹੇ ਆਂਟੀ ਫੈਂਟਾ ਦੋ- ਫੈਂਟਾ ਹੋਵੇ ਤੇ ਨਾਲ ਦੁੱਧ ਹੋਵੇ ਮਿਕਸ ਕਰਕੇ
ਆਹੋ।
ਤੇ ਹੁਣ ਪਾਓ ਦੁੱਧ।
ਹੁਣ ਵੇਖੀ ਉਹਨਾਂ ਨੇ ਕਿੱਦਾਂ ਦਾ ਉਹਦਾ ਅੰਬ ਦਾ ਕੜਾਹ ਬਣਾਤਾ ਵਾ।
ਵੇਖੋ ਹੁਣ ਦੋ ਜਣੀਆਂ ਲੱਗੀਆਂ ਵਾ, ਕੀ ਕਰਦੀਆਂ।
ਆਹ।
ਬਸ। ਆਈ ਬਣਾਈ ਜਾ
ਉਹ ਖੰਡ ਹੀ ਵਿੱਚ ਉੱਡ ਗਈ। ਉਹ ਤੇ ਮਾੜਾ ਠੰਡਾ ਜਿਹਾ ਪਾਣੀ ਵਾਂਗੂ ਹੱਥ ਕਰਕੇ ਕੱਪ ਵਿੱਚ ਠੰਡਾ ਠੰਡਾ।
ਅਸਲ 'ਚ ਹੈਗਾ ਤੇ ਮੌਸਮ ਦਾ ਹੀ ਚਾਹ ਦਾ ਇਹ ਵੇਲੇ ਆਪਣੀ ਹੁਣ।
ਆਹ। ਪਰ ਅੰਬ- ਅੰਬਾਂ ਦੀ ਗਤੀ ਕਰਨ ਵਾਲੀ ਗੱਲ ਹੋਈ ਆ।
ਉਹ
ਭਾਬੀ ਵੇਸਟ ਕਰਨ ਡਈ ਸੀ ਸੌ ਦੋ ਸੌ ਦੋ ਸੌ ਰੁਪਈਆ ਸਾਡਾ।
ਆਹੋ।
ਅਸੀਂ ਕਿਹਾ ਖਾਂਦੇ ਆ ਪੀਂਦੇ ਆ।
ਬਸ ਠੀਕ ਹੈ ਫਿਰ।
ਹਾਂ, ਇਹ 'ਚ ਪਾ ਲਓ ਥੋੜੀ ਜਿਹੀ ਬਰਫ਼ ਹੁਣ।
ਠੰਡਾ ਵਾ।
ਠੰਡਾ ਵਾ।
ਠੰਡਾ ਵਾ।
ਸਾਨੂੰ ਨਹੀਂ ਬਰਫ ਵਾਲਾ ਪਸੰਦ।
ਉਹਨੂੰ ਤਾਂ ਵੈਸੇ ਨੀ ਪਸੰਦ ਜਿਹੜੀ ਬਣਾਉਂਦੀ ਆ।
ਕੀ?
ਨਹੀਂ, ਉਹ ਵੀ ਤਾਂ ਵੀ ਉਹਨੇ ਬਰਫ ਨਹੀਂ ਇੰਨੀ ਪਾਈ।
ਉਹ ਉਹਦੀ ਦਾੜ੍ਹਾਂ ਨਹੀਂ ਨਾ।
ਮੈਂ ਆਂਟੀ ਰੋਜ਼ ਪੈਂਦੀ ਹੁੰਦੀ ਨਾ ਜਾ ਕੇ, ਉਹਨਾਂ ਨੂੰ ਪਹਿਲਾਂ ਹੀ ਕਹਿ ਦਿੰਦੀ ਹੁੰਦੀ, ਪੈਸੇ ਭਾਵੇਂ ਮਾਸਾ ਵੱਧ ਲੈ ਲਿਓ, ਬਰਫ ਨਾ ਪਾਇਓ ਭਰਾਵਾ।
ਆਹੋ ਕਰ।
ਉਹ ਉੱਥੇ ਬਰਫ ਪੀਣ ਜਾਣਾ।
ਹਮ।
ਘੁਮਾ ਘੁਮਾ ਕੇ ਦੀ ਘੜੀਸ ਘੜੀਸ ਕਢਾ ਕੇ ਸੰਘਣਾ ਕਰ ਦੇਣਾ।
ਗਲੀ ਚ
ਚਿਕਨ ਭੁੰਡੀਆਂ ਕੱਢ ਦੇਣੀਆਂ।
ਨਹੀਂ ਕਰਦੇ ਕਰਦੇ।
ਨਿਕਲ ਗਿਆ ਤੇ ਚਿਕਨ ਭੁੰਦਿਆ ਰਹਿ ਕੀ ਗਿਆ ਮਗਰ।
ਕੀ ਘੜੀਂਜ ਘੜੀਂਜ।
ਸਾਹ ਦਵਾ ਲਾ ਉਹਨੂੰ, ਗਰਮੀ ਨਾ ਹੋ ਜੇ।
ਮੈਂ ਨਾ ਵੀਡੀਓ 'ਚ ਪਤਾ ਨਹੀਂ ਕਿਹੜੀ ਗੱਲ ਕਹੀ, ਕਹਿੰਦੀ ਬੜਾ ਇਹਨੇ ਜ਼ੋਰ ਲਾ ਵੀ ਮੈਂ ਕਰਾਂ, ਮੁੜ ਕੇ ਕਹਿੰਦੀ ਮੈਨੂੰ ਨੀ ਕਰਨੀ ਆਉਂਦੀ ਹੁਣ।
ਬਣ ਗਿਆ। ਮੈਂ ਮੈਨੂੰ ਨੀ ਮੇਰਾ ਦੜੰਗ ਫੜਿੰਗ ਚ ਲਾਉਣੀ ਆਉਂਦੀ, ਸਿੱਧੀ ਸਿੱਧੀ ਗੱਲ ਕਰ।
ਪਹਿਲਾਂ ਮੈਂ ਤਾਰ ਲਾਉਣੀ ਹੁੰਦੀ, ਮੈਂ ਕਿ ਮੇਰੇ ਭੁਲੇਖੇ ਨਾਲ ਬਟਨ ਦੱਬਿਆ ਗਿਆ ਤਾਂ ਨਾਲ ਹੀ ਹੱਥ ਵੱਢਿਆ ਜਾਣਾ, ਵੱਢਿਆ ਜਾਂਦਾ ਨਾ। ਬੜੀ ਤਿੱਖੀ ਹੈ ਇਹ।
ਉਹ ਪਰ ਜ਼ਿਆਦਾ ਐਕਸਪੀਰੀਅੰਸ ਹੋਲਡਰ ਵਾ ਨਾ।
ਭਰਾਵਾ, ਪਰ ਮੈਨੂੰ ਪਤਾ ਨੀ ਲੱਗਦਾ।
ਚੱਲ।
ਆਹੋ, ਇਹ ਗੱਲ ਹੈਗੀ।
ਨਹੀਂ, ਕਿਹੜੇ ਭੁਲੇਖਾ ਲੱਗ ਜਾਂਦਾ ਵਾ। ਚੱਲ।
ਮੇਰੀ
ਹਾਂ,
ਆ ਹੋ ਗਈ। ਚਲੋ।
ਚਲੋ ਹੁਣ ਬਣਾ ਪੀਓ।
ਲਿਆਓ ਹੁਣ।
ਚਲੋ ਪੀਓ, ਦੱਸੋ ਕਿਦਾਂ ਦਾ ਬਣਿਆ ਵਾ।
ਪੀ ਲੈ, ਪਤੀਲੇ 'ਚ ਪਿਆ, ਦੱਸੋ ਕਿੱਦਾਂ ਦਾ ਬਣਿਆ।
ਗਲਾਸ ਲਿਆਓ, ਗਲਾਸਾਂ 'ਚ।
ਆਹੋ, ਵਿੱਚ ਪਾਇਆ ਕੀ ਕੀ ਹੈ ਇਹਦੇ, ਹੁਣ ਇਹ ਵੀ ਦੱਸ ਦੋ।
ਬਦਾਮ,
ਹੋਰ?
ਅੰਬ, ਦੁੱਧ, ਖੰਡ।
ਅੰਬ ਤੇ ਦੁੱਧ, ਖੰਡ।
ਅੱਛਾ,
ਆਹ ਰਘਬੀਰ ਵਾਲਾ ਗਲਾਸ ਤਾਂ ਪਾ
ਟੂਟੀ ਫਰੂਟੀ ਨਹੀਂ ਆ? ਕੀ ਹੈ ਟੂਟੀ ਫਰੂਟੀ?
ਟੂਟੀ ਫੂਟੀ
ਉਹ ਹੈ ਨਹੀਂ,
ਉਹ ਹੈ ਨਹੀਂ ਹੈ ਨਾ।
ਉਹ ਲਿਆਵਾਂਗੇ ਕੋਈ ਨੀ।
ਚੈਰੀ ਹੈਗੀ ਆ।
ਠੀਕ ਆ।
ਨਹੀਂ, ਉਹ ਬੰਦਾ ਲਿਆ ਕੇ ਰੱਖੇ ਹਨਾ।
ਹੂੰ, ਉੱਤੇ ਸਜਾ ਲਈ।
ਹਾਂ, ਉਹ ਵੇ ਉਹਨੇ ਕਿੰਨਾ ਇਹ ਜਿਹੜੀ ਆ ਗੁਰਮੀਤ ਨੇ ਕਿੰਨਾ ਸਮਾਨ ਪਾਉਂਦੀ ਹੈ।
ਹੂੰ, ਇਹ ਕਿਹਦੇ ਵਾਸਤੇ?
ਪਾਉਂਦੀ, ਸਹੀ ਗੱਲ। ਮੰਮੀ ਵਾਸਤੇ, ਮੰਮੀ ਸੁੱਤੇ।
ਮੰਮੀ ਵਾਸਤੇ ਅੰਦਰ ਆ। ਮੰਮੀ ਦੇ ਆ।
ਹਾਂ।
ਮੰਮੀ ਲੰਮੇ ਪਏ ਆ, ਮੰਮੀ ਨੂੰ ਚੜਿਆ ਵਾ ਬੁਖਾਰ।
ਅਮਰਤ ਨੂੰ ਵੀ ਦੇ ਦਿਓ, ਤੁਸੀਂ ਵੀ ਪੀ ਲਓ।
ਅੰਮ੍ਰਿਤ ਨੇ ਨਹੀਂ ਪੀਣਾ, ਅੰਮ੍ਰਿਤ ਨੂੰ ਪੁੱਛ ਲਿਆ ਵਾ। ਮੰਮੀ ਨੂੰ ਹੋਇਆ ਵਾ ਬੁਖਾਰ ਤੇ ਦਵਾਈ ਲੈਂਦੀ ਬਟਾਲਿਓ ਤੇ ਹੁਣ।
ਉਹ ਪੀਂਦਾ ਨਹੀਂ।
ਪਿਆ ਫਰਕ?
ਹਾਂ, ਡਾਕਟਰ ਦਾ ਕੋਈ ਨਹੀਂ, ਨਾਰਮਲ ਜਿਹਾ ਹੀ ਕੰਮ ਵਾ। ਟੈਸਟ ਉਹਨਾਂ ਸਾਰੇ ਕਰ ਲਏ।
ਆ ਮੌਸਮ ਬਦਲਣ ਡਿਆ।
ਮੌਸਮ ਚੇਂਜ ਵਾ ਨਾ, ਤਾਂ ਆਂਦਾ ਥੋੜਾ ਜਿਹਾ ਸਰੀਰ ਕਮਜ਼ੋਰ ਵਾ, ਖੂਨ ਘੱਟ ਵਾ।
ਹੂੰ। ਆਹੋ, ਉਹਦੇ ਕਰਕੇ ਖਰਾ ਕਮਜ਼ੋਰੀ ਨਾਲ ਬੁਖਾਰ ਚੜਿਆ, ਜਿੱਦਾਂ ਬੁਖਾਰ ਚੜਿਆ।
ਹਾਂ ਹਾਂ ਉਹ ਆਂਦਾ ਦਵਾਈ ਖਾਓ ਹਫਤਾ ਇੱਕ ਤੇ ਹੋ ਜਾਊਗਾ ਠੀਕ।
ਠੰਡੇ ਹੋ ਜਾਓ ਪੀ ਕੇ।
ਆਹੋ।
ਆਂਟੀ ਪੀਓ, ਮੈਂ ਪੀ ਜਾਂਦੀ ਆ।
ਮੈਂ ਪੀ ਲੋ।
ਆਂਟੀ ਪੀਓ, ਇਹਦਾ ਤੀਜਾ ਚੌਥਾ ਗਲਾਸ ਹੋ ਗਿਆ ਵਾ।
ਕਿਉਂ ਚੌਥਾ ਗਿਆ?
ਤੀਜਾ ਚੌਥਾ ਕਿੱਥੇ ਹੋ ਗਿਆ ਵਿਚਾਰੀ?
ਅੱਗੇ ਇੱਕ ਵੀਡੀਓ ਦਾ ਸੀਨ ਬਣਾਇਆ, ਉਹ 'ਚ ਵੀ ਇਹਨੇ ਛਕ ਲਿਆ ਪਹਿਲਾਂ ਹੀ।
ਹਾਂ।
ਕੋਈ ਨਹੀਂ, ਬਣਾਇਆ ਵੀ ਤੇ ਉਹਨੇ ਹੀ ਆ।
ਹੈਂ, ਨੇ ਬਣਾਇਆ ਤੇ ਉਹਨੇ ਹੀ ਆ, ਅਸੀਂ ਕਦੋਂ ਕਿ ਅਸੀਂ ਬਣਾਇਆ?
ਵਧੀਆ ਨਾ।
ਆਈਡੀਆ ਤੇ ਮੇਰਾ ਸੀ।
ਠੰਡਾ ਪੀਤਾ ਜਾਂਦਾ, ਬਾਹਲਾ ਠੰਡਾ ਦੰਦਾਂ ਨੂੰ ਵੱਜਦਾ ਨਾ।
ਹੂੰ। ਲਖਬੀਰ ਦਾ ਲਖਬੀਰ ਦਾ ਸਿਸਟਮ ਪਤਾ ਕਿੱਦਾਂ ਦਾ?
ਆਈਡੀਆ ਤੇ ਮੇਰਾ ਸੀ ਨਾ।
ਜੇ ਚਾਹ ਪੀਣੀ ਹੈ ਤਾਂ ਤੱਤੀ ਤੱਤੀ, ਜੇ ਇਹੋ ਜਿਹੀ ਚੀਜ਼ ਖਾਣੀ ਹੈ ਤੇ ਬਹੁਤ ਹੀ ਠੰਡੀ।
ਠੰਡੀ ਠੰਡੀ।
ਹੂੰ।
ਤਦੇ ਭਾਈ ਤੱਤਾ ਵੀ ਆ ਤੇ ਠੰਡਾ ਵੀ ਆ, ਦੋਵੇਂ ਕੰਮ ਹੀ ਆ।
ਨਹੀਂ, ਅਸੀਂ ਬਹੁਤ ਠੰਡੇ ਸੁਭਾਅ ਦੇ ਬੰਦੇ ਹਾਂ।
ਠੰਡਾ ਜ਼ਿਆਦਾ ਹੁੰਦਾ।
ਠੰਡੇ ਸੁਭਾਅ ਦੇ ਹਾਂ ਅਸੀਂ।
ਚਲੋ ਪੀ ਲੋ, ਤੱਤਾ ਹੋ ਜਾਣਾ ਵਾ।